ਲੁਧਿਆਣਾ ਦੇ ਕਾਰੋਬਾਰੀ ਅਮਨ ਗੋਇਲ ਵੱਲੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਨੇ ਚੌਦਾਂ ਹਜ਼ਾਰ ਗੱਜ ਥਾਂ ਮਲੇਰਕੋਟਲਾ ਰੋਡ ਤੇ ਖਰੀਦੀ ਸੀ ਅਤੇ ਉਸ ਵਿੱਚੋਂ ਛੇ ਹਜ਼ਾਰ ਗੱਜ ਥਾਂ ਕਿਸੇ ਪਾਰਟੀ ਨੇ ਉਹਨਾਂ ਤੋਂ ਲੈ ਲਈ, ਜਿਨ੍ਹਾਂ ਨੇ ਕਾਫੀ ਸਾਲ ਤੱਕ ਰਜਿਸਟਰੀ ਹੀ ਨਹੀਂ ਕਰਾਈ ਅਤੇ ਹੁਣ ਅੱਗੇ ਉਹਨਾਂ ਨੇ ਉਹ ਥਾਂ ਕਿਸੇ ਹੋਰ ਨੂੰ ਵੇਚ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਅਸੀਂ ਜ਼ਮੀਨ ਵੇਚੀ ਸੀ, ਉਹਨਾਂ ਨਾਲ ਸਾਡਾ ਵਿਵਾਦ ਚੱਲ ਰਿਹਾ ਸੀ। ਉਸ ਤੋਂ ਬਾਅਦ ਉਹਨਾਂ ਨੇ ਅੱਗੇ ਇਹ ਜ਼ਮੀਨ ਕਿਸੇ ਹੋਰ ਨੂੰ ਵੇਚ ਦਿੱਤੀ ਹੈ, ਜਿਨ੍ਹਾਂ ਨੇ ਉੱਥੇ ਆਪਣਾ ਪਲਾਂਟ ਲਾਉਣਾ ਵੀ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਹਾਲੇ ਤੱਕ ਮਾਮਲਾ ਵਿਚਾਰ ਅਧੀਨ ਹੈ, ਪਰ ਇਸ ਦੇ ਬਾਵਜੂਦ ਦੂਜੀ ਧਿਰ ਦੇ ਆ ਕੇ ਕਬਜ਼ਾ ਕਰ ਲਿਆ, ਉੱਥੇ ਚਾਰ ਦੀਵਾਰੀ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਜਦੋਂ ਕਿ ਇਸ ਸੰਬੰਧੀ ਫਿਲਹਾਲ ਕੋਈ ਵੀ ਨਿਸ਼ਾਨਦੇਹੀ ਨਹੀਂ ਹੋਈ, ਨਾ ਹੀ ਕੋਈ ਪਟਵਾਰੀ ਆ ਕੇ ਇਸ ਦੀ ਨਿਸ਼ਾਨਦੇਹੀ ਕਰਕੇ ਗਿਆ ਹੈ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਇਸ ਦੀ ਸ਼ਿਕਾਇਤ ਕਰਨ ਲਈ ਪੁਲਿਸ ਕੋਲ ਪਹੁੰਚੇ ਤਾਂ ਖੁਦ ਪੁਲਿਸ ਮੌਕੇ ਤੇ ਮੌਜੂਦ ਬੈਠੀ ਸੀ ਅਤੇ ਦੂਜੇ ਧਿਰ ਦਾ ਸਾਥ ਦੇ ਰਹੀ ਸੀ। ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੇ ਅਪੀਲ ਕੀਤੀ ਕਿ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ, ਤਾਂ ਪੁਲਿਸ ਨੇ ਉਲਟਾ ਉਹਨਾਂ ਨੂੰ ਹੀ ਡਰਾਉਣ ਧਮਕਾਉਣ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਪੁਲਿਸ ਸਾਡੀ ਗੱਲ ਨਹੀਂ ਸੁਣ ਰਹੀ ਹੈ ਅਤੇ ਉਹਨਾਂ ਨੇ ਕਿਹਾ ਕਿ ਮਿਰਾਡੋ ਚੌਂਕੀ ਦੇ ਅਧੀਨ ਇਹ ਮਾਮਲਾ ਹੈ। ਅਮਨ ਗੋਇਲ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਅਤੇ ਜ਼ਮੀਨ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ ਅਤੇ ਜਦੋਂ ਤੱਕ ਅਦਾਲਤ ਇਸ ਸੰਬੰਧੀ ਕੋਈ ਫੈਸਲਾ ਨਹੀਂ ਕਰਦੀ, ਉਦੋਂ ਤੱਕ ਜ਼ਮੀਨ ਤੇ ਕਿਸੇ ਦਾ ਕਬਜ਼ਾ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣ ਰਿਹਾ, ਇਸ ਕਰਕੇ ਮਜਬੂਰੀ ਵਸ ਸਾਨੂੰ ਮੀਡੀਆ ਦੇ ਕੋਲ ਆਪਣੀ ਗੱਲ ਰੱਖਣੀ ਪਈ ਹੈ ਅਤੇ ਪ੍ਰੈਸ ਕਾਨਫਰੰਸ ਕਰਨੀ ਪਈ ਹੈ।
ਮੇਰਾ ਨਾਮ ਹੈ ਅਮਨ ਗੋਇਲ ਤੇ ਮੈਂ ਨਾ ਇੱਕ ਚੋ- ਅਹ ਜਗ੍ਹਾ ਚੌਦਾਂ ਹਜ਼ਾਰ ਗਜ, ਮਤਲਬ ਇੱਕ ਮਲੇਰਕੋਟਲਾ ਰੋਡ ਤੇ ਇੱਕ ਜਗ੍ਹਾ ਲਿੱਤੀ ਸੀ, ਠੀਕ ਹੈ।
ਕਿਹੜੀ ਜਗ੍ਹਾ ਦੱਸਿਆ ਤੁਸੀਂ? ਕਿਹੜੀ ਜਗ੍ਹਾ?
ਮਲੇਕਾ ਰੋਡ ਤੇ, ਮਤਲਬ ਜੀਐਸ ਰੋਡ ਦੇ ਬੈਕ ਸਾਈਡ ਤੇ।
ਮਲੇਰਕੋਟਲਾ।
ਤੇ ਉਹਦੇ ਵਿੱਚੋਂ ਮਤਲਬ ਦੋ ਹਜ਼ਾਰ ਗਜ, ਅਹ ਦੋ ਹਜ਼ਾਰ ਗਿਆਰਾਂ ਵਿੱਚ ਮਤਲਬ ਮੈਂ ਛੇ ਹਜ਼ਾਰ ਗਜ ਮਤਲਬ ਸੈਕਟਰ ਸਟਾਕ ਕੁਲਦੀਪ ਬੰਸਲ ਨੂੰ ਉਹ ਜਗ੍ਹਾ ਮਤਲਬ ਸੇਲ ਕਰਤੀ ਸੀ, ਮਤਲਬ ਛੇ ਹਜ਼ਾਰ ਗਜ।
ਤੇ ਤੁਸੀਂ ਲਿੱਤੀ ਕਦੋਂ ਸੀ ਤੇ ਵੇਚੀ ਕਦੋਂ?
ਮਤਲਬ ਦੋ ਹਜ਼ਾਰ ਦਸ 'ਚ ਅਸੀਂ ਲਿੱਤੀ ਸੀ ਜਗ੍ਹਾ ਤੇ ਦੋ ਹਜ਼ਾਰ ਗਿਆਰਾਂ 'ਚ ਅਸੀਂ ਉਹਨਾਂ ਨੂੰ ਮਤਲਬ ਜਗ੍ਹਾ ਵੇਚੀ ਛੇ ਹਜ਼ਾਰ ਗਜ।
ਦੋ ਹਜ਼ਾਰ। ਠੀਕ।
ਤੇ ਬਾਕੀ ਉਹਨਾਂ ਦਾ ਕੋਈ ਮਤਲਬ ਬਾਰਾਂ ਸਾਲ ਉਹਨਾਂ ਨੇ ਕੋਈ ਰਜਿਸਟਰੀ ਨਹੀਂ ਕਰਾਈ, ਠੀਕ ਹੈ। ਤੇ ਉਹ ਸਾਡਾ ਡਿਸਪਿਊਟ ਚੱਲ ਪਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਵੀ ਛੇ ਹਜ਼ਾਰ ਗਜ ਜਿਹੜੀ ਅ- ਅਸੀਂ ਰਜਿਸਟਰੀ ਕਰਾਈ ਸੀ, ਉਹ ਉਹਨੇ ਕਿਸੇ ਪਾਰਟੀ ਨੂੰ ਵੇਚਤੀ, ਭਗਵਤੀ ਪਲਾਈਵੁੱਡ, ਮਤਲਬ ਅਮਰੀਕਾ ਰੋਡ ਤੇ ਹੀ ਆ, ਠੀਕ ਹੈ। ਉਹਨਾਂ ਨੇ ਵੇ ਜਗ੍ਹਾ ਵੇਚਤੀ ਉਹਨਾਂ ਨੂੰ ਤੇ ਉਹਨਾਂ ਨੇ ਹੁਣ ਕੀ ਕੀਤਾ ਧੱਕੇ ਨਾਲ, ਮਤਲਬ ਉੱਥੇ ਸਾਡੀ ਪਰਮਿਸ਼ਨ ਤੋਂ ਬਿਨਾਂ, ਮਤਲਬ ਸਾਨੂੰ ਕੋਈ ਸਰਕਾਰੀ ਕੋਈ ਨੋਟਿਸ ਨਹੀਂ ਆਇਆ, ਕੋਈ ਸਾਨੂੰ ਫੋਨ ਨਹੀਂ ਆਇਆ, ਵੀ ਸਾਡੀ ਪਰਮਿਸ਼ਨ ਤੋਂ ਬਿਨਾਂ ਬਸ ਖਾਤੇ ਤੋਂ ਉਹਨਾਂ ਨੇ ਕਿਵੇਂ ਨਿਸ਼ਾਨਦੇਹੀ ਕਰਾ ਲਈ ਉੱਥੇ, ਮਤਲਬ ਕਿਵੇਂ ਉਹਨਾਂ ਨੇ ਕੰਧ ਕਰ ਲਈ। ਮਤਲਬ ਜਦੋਂ ਅਸੀਂ ਥਾਣੇ ਗਏ, ਮਤਲਬ ਚੌਂਕੀ ਗਏ, ਮਰਾਡੋ ਚੌਂਕੀ, ਮਰਾਡੋ ਚੌਂਕੀ ਦੇ ਦੋ ਬੰਦੇ ਉੱਥੇ ਬਹਿ ਕੇ ਮਤਲਬ ਅਹ, ਆਪਣਾ ਕਰਾ ਰਹੇ ਆ ਕੰਧ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਕਾਗਜ਼ ਦਿਖਾਓ, ਕਿਵੇਂ ਕਿਵੇਂ ਕਰ ਰਹੇ ਆ, ਠੀਕ ਹੈ। ਮਤਲਬ ਉੱਥੇ ਏਐਸਆਈ ਸਾਨੂੰ ਉਲਟੀਆਂ ਗੱਲਾਂ ਕਹਿਣ ਲੱਗ ਗਿਆ।
ਮਤਲਬ ਸਾਨੂੰ ਪਤਾ ਲੱਗਿਆ ਵੀ ਪ੍ਰਸ਼ਾਸਨ ਵਿਕਿਆ ਹੋਇਆ, ਠੀਕ ਹੈ। ਮਤਲਬ ਅਸੀਂ ਕੋਈ ਵੀ ਪੁਲਿਸ ਗਏ ਆ ਕਿਤੇ ਉੱਪਰ ਤੱਕ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਵੀ ਸੁਣਵਾਈ ਨਹੀਂ।
ਤੇ ਸਰ, ਤੁਸੀਂ ਕਹਿ ਰਹੇ ਹੋ ਦੋ ਹਜ਼ਾਰ ਦਸ ਦੇ ਵਿੱਚ ਤੁਸੀਂ ਜਗ੍ਹਾ ਵੇਚੀ, ਉਸ ਸਮੇਂ ਤੁਸੀਂ ਛੇ ਹਜ਼ਾਰ ਗਜ ਜਿਹੜੀ ਵੇਚੀ ਆ, ਉਹਦੀ ਨਿਸ਼ਾਨਦੇਹੀ ਵਗੈਰਾ ਕਰਾਈ ਸੀ ਜਾਂ?
ਨਾ, ਕੁਛ ਨਹੀਂ ਕਰਾਇਆ, ਪੁਸਤਕ ਕੇ ਖਾਤੇ ਦਿੱਤੀ ਹੈ ਜਗ੍ਹਾ ਉਹਨਾਂ ਨੂੰ।
ਰਜਿਸਟਰੀ ਹੋਈ, ਉਹਨਾਂ ਨੇ ਕਰਵਾਈ ਹੈ ਰਜਿਸਟਰੀ?
ਰਜਿਸਟਰੀ ਹੋਈ ਹੈ ਛੇ ਹਜ਼ਾਰ ਗਜ ਦੀ, ਉਹ 'ਚ ਕੋਈ ਹੱਦਾਂ ਨਹੀਂ ਪਈਆਂ, ਕੋਈ ਕੁਛ ਨਹੀਂ ਪਈਆਂ, ਕੁਛ ਨਹੀਂ ਹੈਗਾ ਉਹਨਾਂ 'ਚ।
ਜੀ ਜੀ ਜੀ
ਮਤਲਬ ਸ- ਕੋਈ ਵੀ ਨਿਸ਼ਾਨਦੇਹੀ ਹੁੰਦੀ ਆ, ਕੋਈ ਵੀ ਚੀਜ਼ ਹੁੰਦੀ ਆ, ਸਾਨੂੰ ਨੋਟਿਸ ਤੋਂ, ਸਾਡੀ ਪਰਮਿਸ਼ਨ ਤੋਂ ਬਿਨਾਂ ਉਹ ਕਰਾ ਹੀ ਨਹੀਂ ਸਕਦੇ।
ਹੁਣ
ਮਤਲਬ ਉਹਨਾਂ ਨੇ ਇੱਕ ਮਾਫੀਆ ਬਣ ਕੇ ਅਸੀਂ ਉੱਥੇ ਰੋਕਣ ਗਏ ਆ, ਠੀਕ ਹੈ, ਉਹਨਾਂ ਨੇ ਸਾਨੂੰ ਸਾਡੇ ਉੱਤੇ ਇੱਟਾਂ ਚੱਕ ਲਈਆਂ। ਮਤਲਬ ਪੰਜਾਹ ਸੱਠ ਬੰਦੇ ਬੁਲਾ ਕੇ ਉਹ ਮਤਲਬ ਸਾਡੇ ਤੇ ਬਦਮਾਸ਼ੀ ਕੀਤੀ ਉਹਨਾਂ ਨੇ।
ਤੁਸੀਂ ਇਹਦੀ ਕੰਪਲੇਂਟ ਕੀਤੀ?
ਮਤਲਬ ਅਸੀਂ ਗਏ ਆ, ਕਮਿਸ਼ਨਰ ਕੋਲ ਗਏ ਆ, ਕੰਪਲੇਂਟ ਕੀਤੀ, ਕਮਿਸ਼ਨਰ ਕੋਲ ਕੰਪਲੇਂਟ ਕਰਾ ਕੇ ਕਰਕੇ ਆਏ ਆ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ, ਕੋਈ ਸੁਣਵਾਈ ਨਹੀਂ ਹੋਈ।
ਜੀ। ਕੰਪਲੇਨ ਕਦੋਂ ਦਿੱਤੀ ਤੁਸੀਂ?
ਅਸੀਂ ਬਾਰਾਂ ਤਰੀਕ।
ਅੱਛਾ ਜੀ, ਤੇ ਰੋ ਕਬਜ਼ਾ ਜਿਹੜਾ ਤੁਸੀਂ ਕਹਿ ਰਹੇ ਸੀ ਰੋਕਣਗੇ, ਉਹ ਕਦੋਂ ਗਏ ਸੀ ਤੁਸੀਂ?
ਬਾਰਾਂ ਰੋਕਣ ਅਸੀਂ ਗਏ ਸੀ ਜੀ, ਮਤਲਬ ਉਹਨਾਂ ਨੂੰ ਪੰਦਰਾਂ ਤਰੀਕ ਅਸੀਂ ਰੋਕਿਆ, ਚੌਦਾਂ ਤਰੀਕ ਵੀ ਰੋਕਿਆ। ਮਤਲਬ ਪੰਦਰਾਂ ਤਰੀਕ ਸਾਡੀ ਬਹਿਸ ਵੀ ਬਹੁਤ ਹੋਈ ਆ। ਮਤਲਬ ਉਹਨਾਂ ਦੇ ਬੰਦੇ ਆ ਕੇ ਉੱਥੇ ਉਹਨਾਂ ਨੇ ਇੱਟਾਂ ਚੱਕ ਲਈਆਂ।
ਇਹ ਪਲਾਈਵੁੱਡ ਵਾਲੇ ਜਿਹਨੂੰ ਦੁਬਾਰਾ ਅੱਗੇ ਵੇਚੀ ਆ, ਉਹਨਾਂ ਬਹਿਸ ਹੋਈ ਤੁਹਾਡੀ?
ਹਾਂਜੀ, ਉਹਨਾਂ ਨੇ। ਤੁਸੀਂ ਇਹ ਦੇਖੋ ਵੀ ਸਾਡਾ ਰੋਲਾ ਚੱਲਦਾ ਪਿਆ ਉਹ ਕੁਲਦੀਪ ਬੰਸਲ ਨਾਲ, ਸੈਟਲ ਸਟਾਕ ਨਾਲ, ਰੋਲੇ ਚੱਲਦੇ ਚ ਉਹਨਾਂ ਨੇ ਛੇ ਹਜ਼ਾਰ ਗਜ ਜਗ੍ਹਾ ਕਿਵੇਂ ਲੈ ਲਈ ਪਾਰਟੀ ਤੋਂ?
ਇਸ ਕੈਮਰੇ ਵੱਲ।
ਸਭ ਤੋਂ ਵੱਡੀ ਤਾਂ ਇਹ ਗੱਲ ਆ ਵੀ ਰੋਲੇ ਉਹ ਮੀ ਰੋਲੇ ਵਾਲੇ ਸੌਦੇ ਲੈਂਦੇ ਆ ਪਾਰਟੀ।
ਤੁਹਾਡਾ ਕੋਰਟ ਕੇਸ ਚੱਲ ਤੁਹਾਡਾ ਕੋਰਟ ਕੇਸ ਚੱਲਦਾ?
ਕੋਰਟ ਕੇ ਚੱਲ ਕੋਰਟ ਕੇ ਚੱਲ
ਕੋਰਟ ਕੇਸ ਹੁਣ ਚੱਲਿਆ, ਪਹਿਲਾਂ ਨਹੀਂ ਚੱਲਦੇ, ਹੁਣ ਚੱਲਿਆ ਮਹੀਨਾ ਡੇਢ ਮਹੀਨਾ ਪਹਿਲਾਂ।
ਠੀਕ ਹੈ।
ਹਾਂ, ਮਤਲਬ ਸਾਡੇ ਕੋਈ ਵੀ ਮਤਲਬ ਜਦੋਂ ਵੀ ਨਿਸ਼ਾਨਦੇਹੀ ਹੁੰਦੀ ਆ, ਸਾਡੀ ਪਰਮਿਸ਼ਨ ਤੋਂ ਬਿਨਾਂ ਉੱਥੇ ਹੋ ਹੀ ਨਹੀਂ ਸਕਦੀ। ਸਾਨੂੰ ਨੋਟਿਸ ਕੋਈ ਕੋਈ ਚੀਜ਼ ਨਹੀਂ ਆਈ, ਕਿਵੇਂ ਹੋ ਗਈ? ਦੇਖੋ, ਪੁਲਿਸ ਪੁਲਿਸ ਵਾਲੇ ਉੱਥੇ ਆਪ ਬਹਿ ਕੇ ਕਰਾ ਰਹੇ ਆ, ਪੁਲਿਸ ਦਾ ਮਤਲਬ ਨਹੀਂ ਬਣਦਾ।
ਮਾਲਕ ਅਸੀਂ ਆ।
ਪੁਲਿਸ ਨੂੰ ਅਸੀਂ ਕਿਹਾ ਕਾਗਜ਼ ਦਿਖਾਓ, ਵੀ ਕਾਗਜ਼ ਦਿਓ ਸਾਨੂੰ ਕੋਈ, ਮਤਲਬ ਕਾਗਜ਼ ਦਿਖਾਈ ਨਹੀਂ ਉੱਥੇ ਸਾਨੂੰ ਕੋਈ ਵੀ।
ਕੀ ਕੀ ਨਾਮ ਕੀ ਹੈ ਪੁਲਿਸ ਅਧਿਕਾਰੀ ਦਾ ਜਿਨ੍ਹਾਂ ਨਾਲ ਤੁਹਾਡੀ ਗੱਲਬਾਤ?
ਸਰ, ਉੱਥੇ ਇੰਚਾਰਜ ਬੈਠਾ ਸੀ, ਮਤਲਬ ਗੁਰਪ੍ਰੀਤ ਤੇ ਕੀ ਨਾਮ ਸੀ ਉਹਨਾਂ ਦਾ, ਪਰ ਉਹਨੇ ਗੁਰਦੀਪ, ਮਤਲਬ ਉਹਨੇ ਸਾਨੂੰ ਬਹੁਤ ਉਲਟੇ ਸਵਾਲ ਪੁੱਛੇ, ਬਹੁਤ ਉਲਟੇ ਸਵਾਲ ਕੀਤੇ।
ਗੁਰਦੀਪ।
ਮਤਲਬ ਉਹ ਤਾਂ ਇਹੋ ਜਿਹੀ ਗੱਲਾਂ ਕਰਨ ਲੱਗਿਆ, ਤੁਸੀਂ ਛੇ ਹਜ਼ਾਰ ਵੇਚੀ ਕਿਉਂ ਜਗ੍ਹਾ, ਪੰਦਰਾਂ ਹਜ਼ਾਰ ਕਿਉਂ, ਤੁਸੀਂ ਸਾਰੀ ਵੇਚਣੀ ਸੀ ਜਗ੍ਹਾ।
ਵੀ ਚੌਦਾਂ ਹਜ਼ਾਰ ਦੀ ਵੇਚੀ, ਚੌਦਾਂ ਹਜ਼ਾਰ ਕਿਵੇਂ ਵੇਚੀ?
ਮੈਂ ਕਿਹਾ ਯਾਰ ਇਹ ਕੋਈ ਗੱਲਾਂ ਹੁੰਦੀਆਂ ਕਰਨ ਵਾਲੀਆਂ ਇਹ? ਮੈਨੂੰ ਪਤਾ ਲੱਗਿਆ ਵੀ ਵਿਕੇ ਹੋਏ ਆ ਸਾਰੇ ਇਹ ਪ੍ਰਸ਼ਾਸਨ।
ਹੁਣ ਤੁਹਾਡੀ ਕੰਪਲੇਨ ਕਿਹਦੇ ਕੋਲ?
ਅਸੀਂ ਉੱਥੇ ਸੀਪੀ ਸੀਪੀ ਆਫਿਸ ਦੇ ਕੇ ਆਂਦੀ ਆ, ਪਰ ਸਾਨੂੰ ਲੱਗਦਾ ਨਹੀਂ ਪਿਆ ਜੀ।
ਇਹ ਸੀਪੀ ਆਫਿਸ ਵੱਲੋਂ ਮਾਰਕ ਇਹਨਾਂ ਨੂੰ ਦੇ
ਮਾਰ ਕੇ ਤੇ ਗੁਰਪਾ ਗੁਰਕਿਰਪਾਲ ਸਿੰਘ ਨੂੰ ਹੋਈ ਸੀ, ਠੀਕ ਹੈ।
ਜੀ।
ਉਹਨੇ ਇੱਕ ਵਾਰ ਕੰਮ ਰੁਕਵਾਇਆ, ਅਗਲੀ ਵਾਰ ਉਹਨੂੰ ਸਾਨੂੰ ਉਹਨੇ ਬੁਲਾਇਆ, ਪਾਰਟੀ ਨੂੰ ਬੁਲਾਇਆ। ਅਸੀਂ ਕਿਹਾ ਕਾਗਜ਼ ਦਿਖਾਓ ਵੀ ਜਿਹੜੇ ਤੁਸੀਂ ਕਰਾਏ ਆ, ਤੇ ਉਹਨੇ ਕੋਈ ਕਾਗਜ਼ ਨਹੀਂ ਦਿਖਾਏ।
ਜੀ।
ਤੇ ਗੁਰਪਾਲ ਨੂੰ ਅਸੀਂ ਅਗਲੇ ਨੇ ਫੋਨ ਕੀਤਾ ਵੀ ਇੱਥੇ ਕੰਮ ਚੱਲਦਾ ਪਿਆ, ਉਹ ਕਹਿੰਦਾ ਮੈਂ ਕੀ ਕਰ ਸਕਦਾ ਜੀ।
ਮੰਗ ਕੀ ਕਰ ਮੰਗ ਕੀ ਹੈ ਹੁਣ ਤੁਹਾਡੀ?
ਮੰਗ ਸਾਨੂੰ ਇਨਸਾਫ ਚਾਹੀਦਾ, ਸਾਡੀ ਲਈ ਕਬਜ਼ਾ ਕੀਤਾ ਸਾਡੇ ਪਲਾਟ ਤੋਂ। ਅਸੀਂ ਮੰਗ ਇਹ ਕਰਦੇ ਹਾਂ, ਮਤਲਬ ਅਸੀਂ ਸਰਦਾਰ ਮੁੱਖ ਮੰਤਰੀ ਆਪਣੇ ਭਗਵੰਤ ਸਿੰਘ ਮਾਨ ਤੇ ਡੀਜੀਪੀ ਨੂੰ ਵੀ ਸਾਡਾ ਸਾਥ ਦਿੱਤਾ ਜਾਵੇ, ਠੀਕ ਹੈ। ਅਸੀਂ ਵਪਾਰੀ ਬੰਦੇ ਹਾਂ, ਅਸੀਂ ਲੜਾਈ ਝਗੜੇ 'ਚ ਨਹੀਂ ਪੈਣਾ ਚਾਹੁੰਦੇ, ਠੀਕ ਹੈ, ਵੀ ਸਾਨੂੰ ਇਨਸਾਫ ਦਿੱਤਾ ਜਾਵੇ।